ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਸਾਂਝੀ ਕਰਨ ਤੁਹਾਡੇ ਨਾਲ, ਅੱਜ ਕਰਨੀ ਆਪਾਂ 6 ਕੱਟੀਆਂ ਦੀ, ਜਿਨ੍ਹਾਂ ਵਿੱਚੋਂ ਇੱਕ ਤੁਹਾਨੂੰ ਮਿਲ ਜੂਗੀ ਬੂਰੇ ਰੰਗ ਦੀ, ਬਹੁਤ ਚੰਗੇ ਕੱਦ ਕਾਠ, ਚੰਗੀ ਸਮੀ ਬੜੀ ਝੋਟੀ ਹੈ ਜੀ, 2 ਸਾਲ ਦੀ ਲਗਭਗ। ਤੇ ਬਾਕੀ ਤੁਹਾਨੂੰ ਜਿਹੜੀਆਂ ਪਹਿਲਾਂ ਦੋ ਕੱਟੀਆਂ, ਇਹ ਤੁਹਾਨੂੰ ਪੂਰੇ ਪ੍ਰੋਪਰ ਰਿਕਾਰਡ ਦੀਆਂ ਮਿਲਣਗੀਆਂ। ਆ ਪਹਿਲੇ ਨੰਬਰ ਤੇ ਪੂਰੇ ਫੁੱਲ ਰਿਕਾਰਡ ਦੀ ਆ, ਦੂਜੇ ਵੀ ਚੰਗੇ ਰਿਕਾਰਡ ਦੀ ਆ। ਤੇ ਬਾਕੀ ਜਿਵੇਂ ਇੱਕ ਇਹਦੇ ਛੋਟੀ ਕੱਚੀ ਆ ਗਈ ਤੇ ਇੱਕ ਇਹਦੇ ਪਿੱਛੇ ਖੜੀ ਆ ਲਗਭਗ 1.5 ਸਾਲ ਦੀ ਕੱਟੀ ਨਾ। ਜਿਵੇਂ ਸਿੰਗ ਸੁੰਗ ਦੇ ਲੋ, ਕੱਟੀ ਦੇ ਵੀ ਬਹੁਤ ਸ਼ੌਕੀਨ ਹੈ। ਜਿੰਨੀਆਂ ਕੱਟੀਆਂ ਹੋਣਗੀਆਂ ਸਾਰਿਆਂ ਚਾਰ ਚਾਰ ਥਣਾਂ ਮਿਲਣਗੇ ਤੇ ਪੂਰਾ ਫੁੱਲ ਸਿੰਗਾਂ ਸੁੰਗਾਂ ਪੂਰਾ ਫੁੱਲ ਸ਼ੌਕੀਨ ਹੈ। ਬਾਕੀ ਕਰਾਂਗੇ ਬਾਈ ਨਾਲ ਗੱਲਬਾਤ। ਉਸ ਤੋਂ ਪਹਿਲਾਂ ਬੇਨਤੀ, ਚੈਨਲ ਤੇ ਸਾਡੇ ਪੇਜ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦੁਆਰਾ ਕਰੋ। ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਹੈ ਜੀ?
ਵਧੀਆ ਬਾਈ ਜੀ, ਤੁਸੀਂ ਦੱਸੋ?
ਠੀਕ ਹੈ, ਠੀਕ ਹੈ। ਨਾਮ ਤੇ ਪਿੰਡ ਐਡਰੈਸ ਬੋਲ ਦਈਏ।
ਨਾਮ ਆਪਣਾ ਜਗਸੀਰ ਆ ਬਾਈ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਤਪਾ।
ਹਾਂਜੀ,
ਫੋਨ ਨੰਬਰ ਆਪਣਾ 9779159511 ਬਾਈ।
ਠੀਕ ਹੈ ਜੀ। ਤੇ ਪਹਿਲੇ ਨੰਬਰ ਤੇ ਕੱਟੀ ਜਿਵੇਂ ਅੱਜ ਨਾ ਕਰੀ ਸਿੱਧੀ ਜੀ, ਕੀ ਗੱਲਬਾਤ ਹੈ ਜੀ ਕੱਟੀ ਦੀ?
ਹਾਂਜੀ ਵੀਰੇ। ਕੱਟੀ ਦੀ ਪਹਿਲਾਂ ਤੂੰ ਫੇਸ ਦਿਖਾ ਲੱਖੇ ਬਾਈ, ਦੇਖਦਾ ਤੁਹਾਨੂੰ?
ਸਰੀਰ ਤਾਂ ਹੈ ਕੋਈ ਕਾਲਾ ਚਿੱਟਾ ਵਾਲ?
ਮੈਂ ਭਾਲ ਕੀ ਦਿਖਾ ਦੇ ਵੀਰੇ ਤੂੰ।
ਸਾਰੀ ਜੈਡ ਬਲੈਕ ਸ਼ਾਹ ਕਾਲੀ ਹੈਗੀ ਮਿੱਤਰ ਨਾ।
ਹਾਂਜੀ।
ਅੱਜ ਫਿਰ ਇਹ ਕਿਵੇਂ ਰਿਕਾਰਡ ਰਿਕੂਡ ਦੀ ਕੋਈ ਜਿਹੜੀ?
ਇਹ ਜੀ ਵੀਰੇ ਰਿਕਾਰਡ ਦੀ, ਆਪਣੇ ਮਿੱਤਰ ਨੇ ਬਾਹਰ ਜਾਣਾ ਸੀ, ਉਹਨੇ ਬਾਈ ਨੇ ਦੱਸਤਾ ਕਿਸੇ ਨੇ ਕਹਾ ਦੀ ਕਹਾ ਅਲਾ ਕਹਿੰਦਾ ਵੀ ਉਹਨੇ ਬਾਹਰ ਜਾਣਾ, ਕੱਟੀ ਕਹਿੰਦਾ ਸ਼ੌਕੀਨ ਆ, ਦੇਣ ਵਾਲੀ ਆ।
ਅੱਛਾ, ਹਾਂ,
ਉਹ ਕਹਿੰਦਾ ਮੈਂ ਦੇ ਕੇ ਤੈਨੂੰ ਜਾਣੀ ਆ, ਕਹਿੰਦਾ ਵੀ ਤੂੰ ਇਹਦੀ ਸਹੀ ਵੀ ਸੰਭਾਲ ਕਰ ਸਕਦਾ ਜਾਂ ਕਿਸੇ ਨੂੰ ਦੇ ਦੇਂਗਾ।
ਹੂੰ ਹੂੰ
ਮੈਂ ਕਿਹਾ ਸੰਭਾਲ ਤਾਂ ਨਹੀਂ ਆਪਾਂ ਕਰ ਸਕਦੇ, ਪਰ ਦੇ ਸਕਦੇ ਆਂਗੇ ਕਿਸੇ ਨੂੰ, ਯਾਨੀ ਕਿ ਆਪਾਂ ਨੂੰ ਵੀ ਕਿਤੇ ਗਲਤ ਰਸਤੇ ਨਹੀਂ ਪਹੁੰਚਾਉਂਦੇ ਇਹਨੂੰ।
ਹੂੰ ਥਾਂ ਤੋਂ ਯਾਰ ਜਿਵੇਂ ਨਿੱਘੀ ਹੈ ਬਈ ਯਾਰ ਨਾ, ਕਿਆ ਬਾਤ ਹੈ ਨਾ।
ਹਾਂਜੀ ਵੀਰੇ ਦੇਖ ਲਓ।
ਕੱਟ ਛੱਡੀ ਬਈ ਇੱਥੋਂ ਮਿੱਤਰ ਖੜਦੇ ਹੋਏ। ਕਿੰਨੀ ਕੁ ਉਮਰ ਦੀ ਹੈ ਬਈ ਲਗਭਗ ਜੀ?
ਵੀਰੇ 8 ਕੁ ਮਹੀਨਿਆਂ ਦੀ ਕੱਟੀ ਆ ਇਹ, ਗਰੋਥ ਚੈੱਕ ਕਰ।
8 ਮਹੀਨੇ ਦੀ ਕੱਟੀ ਆ। ਤੇ ਕੀ ਮਾਂ ਪਿਓ ਦਾ ਕੀ ਰਿਕਾਰਡ ਆ ਬਈ ਇਹਦਾ?
ਮਾਂ ਦਾ ਬਈ ਤਾਂ 14-15 ਲੀਟਰ ਦੁੱਧ ਹੈਗਾ ਤੇ ਸਿਕੰਦਰ ਦੀ ਆਪ ਲక్ష్ਮੀ ਡੈਰੀ ਵਾਲੇ ਦੀ।
ਹਾਂਜੀ, ਲక్ష్ਮੀ ਡੇਅਰੀ ਫਾਰਮ ਵਾਲੇ ਸਿਕੰਦਰ ਬੁੱਲ ਦੀ ਕੱਟੀ ਹੈਗੀ ਇਹ ਮਿੱਤਰੋ, ਜੈਡ ਬਲੈਕ ਆ ਗਈ ਪੂਰੀ, ਐਨ ਦੇ ਪੁੜੇ ਪੜੇ ਚੰਗੀ ਆ, ਸੰਭੀ ਪਲੀ ਕੱਟੀ ਹੈਗੀ।
ਹਾਂਜੀ ਵੀਰੇ।
ਇੱਥੋਂ ਤੇ ਮੈਂ ਖੜਨੀ ਖੁੱਲੀ ਚੈੱਕ ਕਰਾ ਦੇਣਾਗਾ। ਵਧੀਆ ਆਪਾਂ ਕਹਿੰਦੇ ਚੰਗੀ ਰਿਕਾਰਡ ਹੀ ਦੱਸਦੀ ਆ ਕੱਟੀ ਆਦੇ ਆਪਾਂ। ਤੇ ਕੱਟੀ ਬਿਲਕੁਲ ਜੈਡ ਬਲੈਕ ਆ। ਇੱਧਰ ਸਾਈਡ ਤੋਂ ਦਿਖਾ ਰਹਾ ਤੁਹਾਨੂੰ, ਖੱਟੇ ਰੰਗ ਦਾ ਇੱਧਰ ਪੱਲੜ ਪਾਇਆ ਹੋਇਆ ਸਕੇ ਉਹਨੂੰ ਥੋੜਾ ਰੰਗ ਜਿਹੜਾ ਕੱਟਾਂ ਲਾਲੀ ਚ ਨਜ਼ਰ ਆਊਗਾ, ਨਹੀਂ ਇਹਨੇ ਕੱਟਾਂ ਸਾਰੀਆਂ ਪੂਰਾ ਐਂ ਚਮਕ ਦਮਕ ਵਾਲੀਆਂ ਨਾ।
ਹਾਂਜੀ ਵੀਰੇ।
ਤੇ ਘਰ ਦੇ ਵੀ ਇੱਧਰ ਨੂੰ ਇਹ ਫਿਰ
ਚੱਲ ਪੁੱਤ,
ਇਹ ਦੇਖ ਲਓ ਜੀ, ਪਹਿਲੇ ਨੰਬਰ ਲਈ ਕੱਟੀ ਸੀ ਬਾਈ ਦੀ। ਠੀਕ ਆ, ਇੱਥੋਂ ਮੈਂ ਥਾਣ ਤੁਹਾਨੂੰ ਫੇਰ ਦਿਖਾ ਦੇਣਾ। ਥਣਾ ਥਣਾ ਦਾ ਬੜੀ ਸ਼ੌਕੀਨ ਆ, ਥਣਾ ਥਣਾ ਦਾ ਕੋਈ ਮੁੱਲ ਹੀ ਨਹੀਂ ਮਿੱਤਰੋ।
ਤੂੰ ਵੀ ਬਾਈ ਸਮੀ ਬੜੀ ਆ, ਲੱਗਦਾ ਪਤਾ ਨਾਲ ਵੀ ਵਧੀਆ ਘਰੋਂ ਆਈ ਵੀ ਆ।
ਲੈ ਦੇਖ ਲਓ, ਕਿਆ ਬਾਤਾਂ ਯਾਰ ਥਾਂ ਤਾਂ ਯਾਰ। ਲੈ ਇਸ ਵਾਲ ਇੱਕ ਵੀ ਨੀ ਤੁਹਾਨੂੰ ਕਾਲਾ ਮਿਲੂਗਾ।
ਚੰਗਾ ਦੁੱਧ ਛੱਡ ਕੇ ਪਾਲੀ ਵੀ ਆ ਕੱਟੀ ਦੇਖ।
ਲੈ ਹੁਣ ਪਿੱਛੇ ਨੂੰ ਬਾਈ ਮਾਰ ਕੇ ਦਿਖਾ ਦੀ ਮਿੱਤਰੋ ਰੀਝ ਨਾਲ ਹਨਾ, ਕਿਸੇ ਭਰਾ ਨੇ ਦੂਸਰਾ ਡਾਉਣਾ ਹੁੰਦਾ। ਤੇ ਅੱਗੇ ਆ ਗਈ ਜਿਵੇਂ 2 ਨੰਬਰ ਕੱਟੀ, ਤੇ ਇਹਦੀ ਕੀ ਗੱਲਬਾਤ ਹੈ,
ਹਾਂਜੀ ਵੀਰੇ। ਇਹ ਵੀ ਕੱਟੀ ਪੂਰੀ ਸ਼ੌਕੀਨ ਆ ਲੱਖੇ, ਇਹ ਆ ਸਾਲਕ ਦੀ ਕੱਟੀ ਆ।
ਕਿੰਨੀ ਕੁ ਉਮਰ ਦੀ ਆ? ਅੱਛਾ ਜੀ, ਥਾਣ ਤੋਂ ਜਾਂ ਬਾਈ ਕਿੱਥੋਂ ਲਿਆਉਣਾ ਨੀ ਲੱਭ ਕੇ ਚੰਗੇ ਆ।
ਥਾਣ ਦੇਖ ਵੀਰੇ ਇਹਨਾਂ ਦੇ।
ਝੋਲਾਂ ਦੇਖ ਯਾਰ ਕੱਟਣਾ ਹੋਰ ਤਾਂ ਹੋਇਆ।
ਗੱਬਣਾ ਨਾਲ ਦੀਆਂ ਨਾ।
ਲੈ ਥਾਣ ਦੇਖ ਮਿੱਤਰੋ, ਚਾਰ ਥਾਣਾ ਦੇ ਪੰਜਵੀਂ ਛੇ ਫੋੜ ਛਾਣੀ ਤੇ ਪੂਰੇ ਬਲ ਪੈਂਦੇ ਝੋਲੀ ਦੇ ਵਿੱਚ, ਥਾਣ ਨਹੀਂ ਝੋਲ ਗਈਆਂ। ਇਹ ਵੀ ਸਾਰੀ ਕਾਲੀ ਆ ਗਈ, ਲਗਭਗ 1 ਇੰਚ ਮਸਾ, ਅੱਧਾ ਇੰਚ ਮਸਾ ਜਲਦਾ ਦੇਖਾ।
ਸਿੰਘ ਹੋਣੀ ਤੋਂ ਮੋੜਨ ਲੱਗ ਗਏ। ਹਾਂਜੀ,
ਤੇ ਸਿੰਗ ਮਾਇਤੀ ਨੇ ਮੋੜਨੇ ਸਟਾਰਟ ਕਰਤੇ ਨਾ।
ਹੁਣ ਮੋੜਨ ਸਟਾਰਟ ਕਰਤੇ, ਠੀਕ ਆ। ਨਹੀਂ
ਕਰੀ ਸਿੱਧਾ ਮੂੰਹ ਫੜ ਕੇ ਦਿਖਾ ਇੱਥੋਂ।
ਦਿਖਾ ਦੇ ਖੜਨੀ ਖੁਣੀ ਕੱਟੀ 1.25 ਸਾਲ ਦੀ ਲਗਭਗ ਜੇ ਕੱਟੀ ਨੇ ਬਾਈ ਕਹਣਾ।
ਹੁਣ ਹੀ ਰੱਖਿਆ ਇੰਨਾ ਪਿੱਠਾ ਚੌੜਾ ਇਹਦਾ।
ਦੇਖੀਏ ਤਾਂ ਛੱਡੀ ਇਹ ਇੱਥੋਂ ਜਾ ਕਰ ਮਿੱਤਰੋ ਨਾ, ਚੰਗੀ ਸੰਭੀ ਭਲੀ ਕੱਟੀ ਹੈ, ਕੱਦ ਕਾਟ ਦੇ ਲੋ।
ਦੇਖਾ ਇੰਨਾ ਪਿੱਠਾ ਹੁਣੀ ਚੌੜਾ ਕੱਟੀ ਦਾ ਜਿਹੜਾ, ਹਜੇ ਦੇਖ ਲਓ ਉਮਰ ਵੀ ਕੁਛ ਨਹੀਂ, ਹੜਨੀ ਖੁੜਨੀ ਦੇਖ ਇਹਦੀ।
ਖੜਨੀ ਖੁੜਨੀ ਚੰਗੀ ਹੈ ਨਾ ਸ਼ਕੀਨ। ਠੀਕ ਹੈ, ਸਵਾ ਕੇ ਇਹਦੀ ਮਾਂ ਪਿਓ ਦਾ ਕੀ ਰਿਕਾਰਡ ਗੱਲਬਾਤ?
ਇਹ 14 ਕੁ ਕਿਲੋ ਸੀ ਬਾਈ ਇਹਦਾ, ਮੈਂ ਤੈਨੂੰ ਐਵੇਂ ਫੈਂਟਰ ਮਾ ਪਿਓ ਨਹੀਂ ਇਹਦੇ ਪਤਾ ਬਾਰੇ, ਮੈਂ ਤੈਨੂੰ ਆਪਾਂ ਜਿਹੜੀ ਗੱਲ ਹੈ ਨਹੀਂ ਤਾਂ ਹੈ ਨਹੀਂ, ਜਿਵੇਂ ਆਪਾਂ ਤੋਂ ਸਹੀ ਗੱਲ ਆ ਹਨਾ।
ਪਿਓ ਪਤਾ ਨਹੀਂ ਇਹਦਾ। ਠੀਕ ਹੈ ਵੀਰੇ, ਇਹ ਆ ਗਈ 2 ਨੰਬਰ ਤੇ ਅੱਗੇ ਆ ਗਈ ਜਿਵੇਂ 3 ਨੰਬਰ ਹੈ ਨਾ।
ਹਾਂਜੀ ਵੀਰੇ,
ਇਹ ਕਿੰਨੀ ਕੁ ਉਮਰ ਚ ਆ ਗਈ ਲਗਭਗ?
ਇਹ ਬਾਈ 1.5 ਸਾਲ ਤੋਂ ਉੱਪਰ ਹੀ ਹੈ, ਮਹੀਨਾ 2 ਮਹੀਨੇ।
1.75 ਸਾਲ ਦੀ ਮੰਨ ਲਈਏ ਆਪਾਂ।
ਹਾਂਜੀ ਹਾਂਜੀ,
ਇਹਦਾ ਫਿਰ ਟੀਕਾ ਭਰਾਉਂਦੇ ਲਗਭਗ ਜਿੰਨੀ ਮਹੀਨੇ ਦੋ ਮਹੀਨੇ ਕਾਬਲ ਹੀ ਤਾਂ
ਨਾ 2-3 ਮਹੀਨੇ ਲੱਗ ਜਾਣ ਤਾਂ ਫੇਰ ਵਧੀਆ।
2-3 ਮਹੀਨੇ ਦਾ ਬਸ। ਹਾਂ, ਜਿਹੜੇ ਸਾਰਾ ਕੱਟੀ ਦਾ ਵਜਨ ਹੈ ਟੀਕਾ ਭਰਾ ਲੂਗੀ।
ਝੋਲੀ ਚੈੱਕ ਕਰਾ ਵੀਰੇ ਇਹਦੀ,
ਲੈ ਮਿੱਤਰੋ ਇੱਥੇ ਝੋਲੀ ਚੈੱਕ ਕਰ ਲਓ, ਥਾਂ ਦੇਖੋ ਬੜਾ ਐਨ ਸਾਹ ਕਾਲੇ ਥਾਣੇ 4 ਤੇ ਪੂਛ ਚੈੱਕ ਕਰ ਲਓ, ਬਿਲਕੁਲ ਹੀ ਇੱਥੋਂ ਵਾਲਾ ਵੀ ਅੱਧੀ ਕੁ ਇੰਚ ਚਿੱਟੀ ਮਸਾਂ ਹੀ ਹੈ, ਸ਼ਾਹ ਕਾਲੀ ਆ।
ਫੇਸ ਚੈੱਕ ਕਰਾ ਬਾਈ, ਇੱਕ ਨਏ ਲੱਖੇ ਨਾ ਸਿੰਗ ਦੇਖ
ਲੈ ਵੀ ਸਿੰਗ ਕੱਟੀ ਨੇ ਪੂਰਾ ਸੋਹਣਾ ਇੱਥੋਂ ਮੋੜਨਾ ਸਟਾਰਟ ਕਰਤਾ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਨਾ, ਚੰਗੀ ਕੱਟੀ ਸਮੀ ਬਲੀ, ਤਕਰੀਬਨ 2 ਜਾਂ 3 ਮਹੀਨੇ ਅਖੀਰ ਲਾਸਟ ਨੇਗੇ, ਟੀਕਾ ਭਰਾ ਲੂਗੀ।
ਸਮਝ। ਹਾਂਜੀ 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 ਹਾਂਜੀ, ਆਪਾਂ ਫੀਡ ਸਟਾਰਟ ਕਰਤੀ ਇਹਦੀ ਵੀਰੇ।
ਵਜਨ ਵਾਲੀ ਕੱਟੀ ਹੈ ਮਿੱਤਰੋ।
ਹਾਂਜੀ ਹਾਂਜੀ, ਰੇਟ ਬਾਈ ਇਹ ਆਪਾਂ ਤੁਹਾਨੂੰ ਫਿਕਸ ਹੀ ਕਰਦੀ, ਬਸ ਸਿੱਧਾ ਨਿਬੇੜੀ ਦਈਏ।
ਰੇਟ ਫਿਰ ਨਾ ਅੱਜ ਨਿਬੇੜ ਦੇ।
ਹਾਂਜੀ, ਆਪਾਂ ਨੂੰ ਦੋਸਤ ਮਿੱਤਰ ਬਹੁਤ ਕਹਿੰਦੇ ਨੇਗੇ। ਆਹ ਤੁਹਾਨੂੰ ਬਾਈ 28,000 ਦੀ ਕਰਦਾ ਕੱਟੀ।
2 ਨੰਬਰ ਕੱਟੀ ਜਿਹੜੀ ਜੈਡ ਬਲੈਕ ਆ ਗਈ 28,000 ਦੀ, ਇਹ ਚ ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਹਾਂ ਹਾਂਜੀ, ਮਾੜਾ ਮੋਟਾ ਨਹੀਂ, ਫਿਰ ਜਦੋਂ ਕਰਾਂਗੇ ਤਾਂ ਖੁੱਲ ਕੇ ਕਰਾਂਗੇ।
ਅੱਛਾ ਫਿਰ ਮਾੜਾ ਚੰਗੇ ਹੀ ਕਰਾਂਗੇ।
ਹਾਂ ਹਾਂ, 27 ਦੀ।
ਜਿਹੜੇ 27 ਦੀ ਹੈ, ਚਲੋ 27,000 ਬਾਈ ਨੇ ਰੇਟ, ਇਹ ਚ ਥੋੜਾ ਥੋੜਾ ਤਾਂ ਮਾਨਤਾਨ ਕਰ ਦੂਗਾ ਨਹੀਂ।
ਹਾਂਜੀ
ਤੇ ਇਹਦਾ ਰੇਟ ਜਿਹੜੀ 1.75 ਸਾਲ ਵਾਲੀ ਆ?
ਹਾਂਜੀ ਹਾਂਜੀ, ਇਹਦੇ ਚੋਂ ਫੇਰ ਤੂੰ ਕਹੇਗਾ ਮਾਨ ਤਾਨ ਕਰਾਂਗੇ ਬਾਈ ਤੁਹਾਨੂੰ ਤਾਂ ਮਾਨੇ ਆਪਾਂ ਮੁੱਲ ਤਾਂ ਇਹਦਾ 38 ਕਰਦੇ ਆ, 36,000 ਦੀ ਦੇ ਦੂੰ।
36,000 ਦੀ, ਮੁੱਲ 38 ਆ, 36 ਤੁਹਾਡਾ ਕੋਈ ਗੱਲ ਨਹੀਂ, ਹਾਂ ਹੋ ਜਾਊਗਾ।
ਹਾਂਜੀ ਵੀਰ, 36 ਚੋਂ ਵੀ ਮਾਨ ਤਾਨ ਕਰੂੰ ਬਾਈ।
ਤੇ ਅੱਗੇ ਲਿਆ ਫਿਰ ਮਿੱਤਰਾ ਆ ਹੁਣ ਤੂੰ ਬੂਰੀ ਤੇ ਨਾ, ਚੰਗੇ ਕੱਦ ਆ ਮਿੱਤਰਾ।
ਹਾਂਜੀ,
ਬੂਰਾ ਤੈਨੂੰ ਕਿੱਥੋਂ ਸ਼ੌਂਕ ਪੈ ਗਿਆ ਜੋਗੇ ਵਾਲੇ ਬਾਈ ਵਾਂਗੂ?
ਬੂਰੀਆਂ ਵੀਰੇ ਯਾਰ ਬਾਈ ਆਪਣੇ ਨਾਲ ਦੋਸਤ ਮਿੱਤਰ ਡਿਮਾਂਡ ਕਰਦੇ ਅਗਲਾ ਨਾ, ਇਹ ਤਾਂ ਤੋਰ ਕੇ ਦਿਖਾਉਣਾ, ਦੋਸਤ ਮਿੱਤਰ ਬਾਈ ਡਿਮਾਂਡ ਕਰਦੇ ਸੀ, ਕਹਿੰਦੇ ਬਾਈ ਯਾਰ ਮਿਲ ਕੱਟੀ।
ਐਂ ਕਰ ਇਹ ਤਾਂ ਤੋਰ ਕੀ ਦਿਖਾ ਇਹਨੂੰ ਮਾਰ ਕੱਢ ਕੇ ਯਾਰ। ਹਾਂ, ਕਿੰਨੀ ਕੁ ਉਮਰ ਦੀ ਹੈਗੀ ਲਗਭਗ ਜੇ?
ਇਹ ਬਾਈ ਯਾਰ ਮੰਨ ਕੇ ਚਲੋ ਉਹ 2.25 ਸਾਲ ਤੋਂ ਉੱਪਰ।
2.25 ਸਾਲ ਦੀ।
ਹਾਂ, ਉੱਪਰ ਹੈਗੀ,
ਲੈ ਮਿੱਤਰੋ ਕੱਦ ਕੱਢ ਲਓ, ਕੱਦ ਪੂਰਾ। ਉਹ ਧੁੱਪ 'ਚ ਚਲਾ ਚਲੀ ਬਾਈ, ਸਮਾਰ ਕੇ ਇੱਥੇ ਕਰਾਂ ਧੁੱਪ 'ਚ ਸਾਨੂੰ।
ਧੁੱਪ 'ਚ ਦਿਖਾ ਚੌਂਕਦੀ ਆ ਨਾ ਸਿਉਣੇ ਵਾਂਗੂ।
ਹਾਂ ਕੇਰਾ ਕੱਢ ਲਈ ਨਾਲ ਲਈ ਜੀ। ਇੱਥੋਂ ਮਿੱਤਰੋ ਬਾਜੂ ਚੈੱਕ ਕਰ ਲਓ, ਲੈ ਇੱਥੋਂ ਕੱਦ ਕਾਠ ਦੇ ਲਓ, ਪੂਰੀ ਫੁੱਲ ਸ਼ਕੀਨ ਹੈ।
ਤੇ
ਇੱਥੇ ਰੋਕੀ ਬਾਈ, ਇਹ ਤੁਹਾਨੂੰ ਇੱਥੋਂ ਦਿਖਾਉਣਾ ਤੁਹਾਨੂੰ ਝੋਟੀ ਨਾ।
ਬਸ ਬਹੁਤ ਬਸ ਬਸ,
2.25 ਸਾਲ ਦੀ ਝੋਟੀ ਹੈ ਮਿੱਤਰੋ, ਕੱਦ ਕਾਠ ਦੇਖ ਲਓ, ਬਾਜਨ ਦੇਖ ਲਓ, ਪੂਰੀ ਐਨ ਫੁੱਲ ਸ਼ਕੀਨ ਹੈ।
ਠੰਡੀ ਸੀਲ ਦੇਖ ਬਾਈ।
ਹਾਂ ਸਿੰਗ ਸੁੰਗ ਦੇਖ ਮਿੱਤਰਾ, ਚੰਗੀ ਹੈ ਨਾ। ਗੋਲਡਨ ਪੂਰੀ ਆ ਗਈ ਵੀਰੇ, ਅੱਖ ਕਾਲੀ ਹੈ, ਨੀਲੀ ਰਾਵੀ ਚ ਨਹੀਂ ਹੈਗੀ ਨਾ ਇਹ।
ਹਾਂਜੀ ਹਾਂ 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 ਵੀਰੇ, ਗੋਲਡਨ
ਐਨ ਕੱਢ ਲਈ ਗੇੜਾ, ਕੋਈ ਚੱਕਰ ਨਹੀਂ, ਹੋਰ ਇੱਕ ਦਾ ਕਢਾ ਦੇ।
ਗੇੜਾ ਦਵਾ ਦਿੰਨੇ ਉਹਦਾ।
ਲੈ ਇੱਥੋਂ ਪਿੱਛੋਂ ਬਾਈ ਨੂੰ ਚੈੱਕ ਕਰ ਲਓ, ਪੂਛ ਪੂਰੀ ਲੰਬੀ ਆ ਮਿੱਤਰੋ, ਸਮੀ ਬੜੀ ਰਾਜੀ ਆ ਨਾ। ਤੇ ਬਾਕੀ ਦੇਖੋ ਜਿਹੜੇ ਪੁਰਾਣੇ ਪੈਸੇ ਲਾਉਣੇ ਆ ਖਰੀਦਣੀ ਆ, ਉਹਦੀ ਸਮਝ ਆ, ਉਹਨੇ ਤਸੱਲੀ ਆਪ ਕਰਨੀ ਆ, ਮਨ ਉਹਨੇ ਆਪਦਾ ਖੜਾਉਣਾ ਨਾ। ਆਪਾਂ ਤੁਹਾਨੂੰ ਸਾਰੀ ਚੀਜ਼ ਦਿਖਾ ਦੀ ਤੋਰ ਫਿਰ ਕੇ।
ਸਿੰਘ ਸੁੰਗ ਦੇਖ ਲੱਖੇ ਬਾਈ,
ਚੰਗੀ ਸ਼ੌਕੀਨ ਆ, ਇਦਾਂ ਐ ਨਹੀਂ ਵੀ ਇੱਕ ਪਾਸੇ ਦੋਨੇ ਸਿੰਗ ਘੈਂਟ ਆ ਪੂਰੇ ਨਾ।
ਕੁੰਡਾ ਨਾ। ਹਾਂਜੀ,
ਠੀਕ ਆ ਵੀਰੇ, ਬੰਨ ਦੇ ਨਾਲੇ ਆਪਾਂ ਬੰਨ ਕੇ ਥਾਣ ਦਿਖਾ ਦਿੰਦੇ ਆ ਕਿ ਤੁਰੀ ਜਾਂਦੀ ਉੱਥੇ ਨਾਲ ਹੀ। ਇੱਥੋਂ ਥਾਂ ਤੁਹਾਨੂੰ ਚੈੱਕ ਕਰ ਲਓ ਮਿੱਤਰੋ। ਲੈ
ਇਹਦੀ ਕੱਟੀ ਦੀ ਰੱਖੇ ਆਪ ਜੱਜਮੈਂਟ ਕਰ ਲਾ, ਆਪਾਂ ਇਹ ਨਹੀਂ ਕਹਿਣਾ ਵੀ ਇਹ ਗੋਲਡਨ ਲੌਂਗੋਵਾਲ ਵਾਲੇ ਦੀ ਆ। ਇਹ ਅਗਲੇ ਨੇ ਆਪ ਸਮਝਣੀ ਆ।
ਠੀਕ ਹੈ।
ਆਪਾਂ ਤੋਂ ਆਹ ਕੰਮ ਜੇ ਹੁੰਦੇ ਨਹੀਂ, ਜਿਹੜੀ ਚੀਜ਼ ਅਗਲੇ ਨੇ ਦੱਸਤੀ ਉਹ ਕਹਿ ਦਾਂਗੇ, ਆਪਦੇ ਕੋਲੋਂ ਬਣਾਉਣੀ ਨਹੀਂ।
ਇੱਥੋਂ ਡਰਦੀ ਹੈ ਨਾ। ਠੀਕ ਹੈ ਜੀ। ਮੜ ਥਣ ਦਿਖਾ ਦਈਏ ਆਪਾਂ ਇੱਥੋਂ ਨੇੜੇ ਹੋ।
ਥਾਣ ਦਿਖਾ ਦੇ ਵੀਰੇ ਕਰਮ ਵਾਲੀ ਦੇ।
ਮੈਂ ਸਰ ਤੁੱਤੀ ਖੜੀ ਆ, ਇੱਥੋਂ ਚੈੱਕ ਕਰ ਲਓ ਮਿੱਤਰੋ। ਲੈ ਚਾਰ ਥਣ, ਪੰਜਵੀਂ ਛੇ ਫੋਲ ਸੰਗ ਨਹੀਂ ਗੀ। ਠੀਕ ਆ ਵੀਰੇ। ਤੇ ਇਹਦਾ ਮੁੱਲ ਫਿਰ ਕਿਵੇਂ ਕਰਨਾ?
ਇਹਦਾ ਰੇਟ ਬਾਈ ਫੋਨ ਤੇ ਕਰਾਂਗੇ।
ਅੱਛਾ, ਇਹਦਾ ਰੇਟ ਫੋਨ ਤੇ ਹੋ ਜਾਊਗਾ।
ਹਾਂ, ਕਈ ਵਾਰ ਐ ਦੋਸਤ ਮਿੱਤਰ ਕਈ ਵਾਰ ਹਨਾ ਪਰਦਾ ਹੁੰਦਾ ਆਪਣਾ,
ਠੀਕ ਆ, ਇੱਥੋਂ ਮੈਂ ਤੁਹਾਨੂੰ ਥਣ ਦਿਖਾ ਦਿਆਂ ਮਿੱਤਰ ਬੁੱਝ ਕੇ। ਲੈ ਇੱਥੋਂ ਨਿਗਾਹ ਮਾਰ ਲਓ, ਸਿੱਧੀ ਕਰ ਲੈ, ਗਲਤ ਸੁੱਤੀ ਖੜੀ ਆ ਨਾ, ਥਣ ਨਹੀਂ ਦਿਖਾਉਂਦੀ ਮਾਰ ਕੇ ਜੀ। ਚਲ ਕੋਈ ਨਹੀਂ।
ਮਾੜਾ ਜਿਹਾ ਫਿਰ ਵੀ ਕੈਮਰੇ ਤੋਂ ਡਰ ਜਾਂਦਾ ਪਸ਼ੂ ਵੀਰੇ।
ਟੇਢੀ ਹੋ ਖੜ ਜਾਂਦੀ ਆ। ਤੇ ਅੱਗੇ ਜਿਵੇਂ ਆ ਗਈ ਆਪਾਂ ਨੂੰ 5 ਨੰਬਰ, ਇਹ ਕਿੰਨੀ ਉਮਰ ਦੀ ਆ?
ਹਾਂਜੀ ਵੀਰੇ, ਦੇਖ 1.5 ਸਾਲ ਦੀ ਵੀਰੇ।
ਇਹ 1.5 ਸਾਲ ਦੀ। ਸਿੰਗਾਂ ਸੁੰਗਾਂ ਦੀ।
ਸਿੰਗ ਸੁੰਗ ਤੇ ਚਾਰ ਥਣ ਆਪਣੇ ਜਿਵੇਂ ਤੈਨੂੰ ਮਿਲਣੀ ਨਹੀਂ ਰੱਖਿਆ ਉਹ ਜਿਹੇ ਜਿਹੜੇ ਆਪਣੇ ਕੋਲ ਚੀਜ਼ ਆਉਂਦੀ ਆ।
ਠੀਕ ਹੈ। ਉਹ ਵੀ ਵਧੀਆ ਪਿੱਛੋਂ ਚੌੜੀ ਆ ਨਾ ਪੁੱਠੇ ਪੱਠ ਦੀ।
ਹੁਣ ਨਾ ਆਇਆ ਹੁੰਦਾ ਲੱਖੇ, ਜਿਵੇਂ ਹੁਣ ਨਾ ਵਿੱਚ ਘਰਾਂ ਦੇ ਹੁਣ ਸਿਸਟਮ, ਆਪਾਂ ਵੀ ਡਾਕਟਰੀ ਦਾ ਕੰਮ ਕਰਦੇ ਆ, ਸੀਮਨ ਦਾ ਹੀ ਕੰਮ ਆ ਜ਼ਿਆਦਾ ਤਾਂ। ਹੁਣ ਹਰੇਕ ਬੰਦਾ ਟੀਕੇ ਹੀ ਭਰਾਉਂਦਾ ਵੀ ਜਿਵੇਂ ਕਿ ਟੀਕੇ ਟੂਕੇ ਵੀ ਐ ਲਾਵੇ ਭਲਾ ਨਾਰਮਲ ਦੀ ਹੋਵੇ, ਟੀਕੇ ਦੀ ਕੱਟੀ ਦੱਸਦੀ ਆ।
ਚਾਰ ਹੀ ਥਾਂ ਇਹਦੇ ਨਾ। ਹੂੰ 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 10 ਦੇ ਵਿੱਚ ਚੰਗੇ ਢਾਂਚੇ ਦੀ ਹੈਗੀ ਹੈਗੀ। ਇਹਦਾ ਫਿਰ ਲੈਣ ਦਾ ਦੱਸ ਰੇਟ ਹੁਣ ਫਿਰ ਕਿੰਨਾ ਹੈ?
ਦੇਖ ਸਿੰਘ ਰੇਟ ਯਾਰ ਇਹਦਾ ਵੀ ਬਸ ਤੂੰ ਫੇਰ ਮੈਨੂੰ ਕਹਿੰਦਾ ਇਹਦਾ 27 ਦੀ ਦੇ ਦਾਂਗੇ।
27,000 ਰੁਪਿਆ ਜਮਾ ਜਾਇਜ਼ਾ ਮੁੱਲ ਆ ਬਾਈ ਦਾ। ਸਿੰਗਾਂ ਹੁਣ ਕੋਈ 1.5 ਸਾਲ ਦੀ ਕੱਟੀ ਆ ਮਿੱਤਰੋ, ਚਾਰ ਥਣ ਹੈ, ਪੰਜਵੀਂ ਛੇ ਫੋਰ ਥਾਣੀ,
ਹਾਂਜੀ, ਇੱਕ ਆਹ ਕੱਟੀ ਆ, ਜਿਵੇਂ ਤੈਨੂੰ ਪਤਾ ਆਪਾਂ ਹਰ ਇੱਕ ਵੀਡੀਓ 'ਚ ਤੇਰੀ 'ਚ ਆਪਾਂ ਮੈਂ ਕਰ ਹੀ ਦਿੰਦੇ ਨੇ ਵੀ ਮੰਨ ਚੱਲ ਵੀ ਕੋਈ ਗਰੀਬ ਭਾਈ ਵੀ ਬੰਦਾ ਫੋਨ ਲਾ, ਕਈ ਵਾਰ ਅਗਲਾ ਕਹਿੰਦਾ ਮੈਂ ਹਾਂ ਛੋਟੇ ਕਿਸਾਨ ਆਪਣੇ ਵਰਗੇ, ਅਗਲਾ ਕਹਿੰਦਾ ਮੇਰੇ ਰੇਟ ਦੀ ਹੈ ਨੀ ਗੀ ਧੋ ਵੀ।
ਛੋਟੇ ਵਜਨ ਨਾਲ ਮੁੱਲ ਵਾਲਾ ਵੀ ਹੁੰਦਾ ਬੰਦਾ। ਇਹ ਕਿੰਨੀ ਕੁ ਉਮਰ ਦੀ ਹੈ ਬਾਈ ਕੱਟੀ ਫਿਰ?
ਇਹ ਬਈ ਸੀ 7 ਮਹੀਨਿਆਂ ਦੀ ਕੱਟੀ ਆ,
6-7 ਮਹੀਨੇ ਦੀ ਕੱਟੀ ਹੈ। ਇਹ ਛੋਟੇ ਮੁੱਲ ਵਾਲੀ ਆ ਗਈ ਨਾ।
ਛੋਟੇ ਮੁੱਲ ਦੀ
ਲੈ ਮਿੱਤਰੋ ਤੁਹਾਨੂੰ ਥਣ ਦਿਖਾ ਦਿੰਦਾ ਇੱਥੋਂ। ਥਣ ਚਾਰ ਨੇਗੇ ਮਿੱਤਰ। ਬਹਿਣੀ ਸਾਈਡ ਤੇ ਨਾ ਜਿਹੜੇ ਥਣ ਨੇ ਉਹਨਾਂ ਵਿਚਾਲੇ ਇੱਕ ਮਾੜਾ ਜਿਹਾ ਬਿੰਦੂ ਜਿਹਾ ਹੈਗਾ, ਨਿਸ਼ਾਨ ਹੈਗਾ, ਬਟਨ ਜਿਹਾ ਆਪਾਂ ਕਹਿੰਦੇ ਨੇ।
ਬਿੰਦੀ ਆ ਇਹ।
ਥਣ ਤਾਂ ਫਿਰ ਵੱਡੇ ਨੇਗੇ, ਉਹ ਨਿਸ਼ਾਨ ਛੋਟਾ ਹੋ ਜਿਵੇਂ ਨਾਰਮਲ ਜਿਹਾ ਨਾ।
ਹਾਂਜੀ
ਤੇ ਜਿਹੜੀ ਚੀਜ਼ ਹੈਗੀ ਦਿਖਾਉਂਦਾ ਵਾ ਫਰਜ਼ ਬਣਦਾ ਹੈਗਾ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਫਿਰ?
ਇਹ ਵੀਰੇ ਆਪਾਂ ਫਿਕਸ ਹੀ ਆਪਾਂ 11,000 ਦੀ ਦੇਣੀ ਆ।
ਅੱਛਾ, ਇਹ 11,000 ਦੀ ਆ।
ਹਾਂ
ਇੱਕ ਤਾਂ ਬੂਰੀ ਦਾ ਰੇਟ ਫੋਨ ਤੇ ਹੋਊਗਾ, ਇੱਕ ਜਿਹੜੀ ਪਹਿਲੇ ਨੰਬਰ ਤੇ ਰਿਕਾਰਡ ਵਾਲੀ ਕੱਟੀ ਉਹਦਾ ਰੇਟ ਫੋਨ ਤੇ ਹੋਊਗਾ।
ਹਾਂਜੀ ਹਾਂਜੀ
ਤੇ ਚਾਰ ਕੱਟਾਂ ਦਾ ਰੇਟ ਆਪਾਂ ਵਿੱਚ ਕਰਤਾ।
ਹਾਂਜੀ ਹਾਂਜੀ।
ਜਿਵੇਂ ਆਹ ਸੀਗੀ 1.25 ਸਾਲ ਦੀ ਕੱਟੀ, ਦੇਖ ਲਓ ਮਿੱਤਰੋ, ਪੂਰੀ ਫੁੱਲ ਸ਼ਕੀਨ। ਇਹ ਤੁਹਾਨੂੰ ਕਿੰਨੇ 26 ਦੀ ਕਿਹਾ ਸੀਗਾ, 27 ਦੀ?
27 ਦੀ ਵੀਰੇ,
27 ਦੀ। ਤੇ ਇਹ 36 ਦੀ, ਇਹ 36 ਦੀ ਜਿਹੜੀ ਲਾਸਟ ਵਾਲੀ ਸੀਗੀ ਉਹ ਉੱਥੇ 5 ਨੰਬਰ ਤੇ ਕੱਟੀ, ਉਹ ਵੀ ਤੁਹਾਨੂੰ 27 ਦੀ ਮਿਲ ਜੂਗੀ।
36 ਦੀ ਵੀਰੇ।
ਬੂਰੀ ਦਾ ਤੇ ਪਹਿਲੇ ਨੰਬਰ ਵਾਲੀ ਕੱਟੀ ਦਾ ਤੁਹਾਨੂੰ ਮਿੱਤਰੋ ਫੋਨ ਤੇ ਹੋ ਜੂਗਾ। ਵੀ ਦਿਖਾਈ ਬੂਰੀ ਸਿੱਧੀ ਕਿ ਦੁਬਾਰਾ ਬੂਰੀ ਚ ਨਿਗਾਹ ਮਰਾ ਦੀ ਆਪਾਂ ਸਾਰਾ ਕੱਟਾ ਨਿਗਾਹ ਕਿੱਥੇ ਮਰਾ ਦਈਏ।
ਬੂਰੀ ਦੇ ਨਿਗਾਹ ਮਰਵਾ ਦੇ ਭਾਈ,
ਲੈ ਮਿੱਤਰੋ, ਆਹ ਕੱਟੀ ਤੁਹਾਨੂੰ ਮੈਂ ਦਿਖਾਉਣਾ ਨੇ, ਬੂਰੀ ਸਿੱਧੀ ਕਰਦੇ ਆ। ਇੱਥੇ ਨਿਗਾਹ ਮਾਰੋ ਕੱਟੀ ਨਾ, 10 ਦੀ ਕੱਟੀ ਵੀ ਚੰਗੇ ਰਿਕਾਰਡ ਦੀ ਹੈਗੀ ਹੈਗੀ, ਗੱਲਬਾਤ ਆ ਕੱਟੀ ਚ ਨਾ। ਬਾਕੀ ਦੇਖੋ ਜਿਹੜੇ ਭਰਾ ਖਰੀਦੀਆਂ ਸਮਝ ਉਹਦੀ ਹੈਗੀ।
ਦੇਖ ਬਾਈ।
ਠੀਕ ਹੈ, ਇੱਥੋਂ ਚੈੱਕ ਕਰ ਲਓ ਮਿੱਤਰੋ, ਖੜਨੀ ਖੁੜਨੀ ਕੱਟੀ ਦੀ ਚੰਗੀ ਹੈ ਕੱਟੀ ਨਾ। ਠੀਕ ਹੈ ਵੀਰੇ, ਛੱਡ ਦੇ। ਸਿੰਘ ਸੁੰਗ ਵੀ ਚੰਗੀ ਆ। ਸੋ ਬਾਈ ਦਾ ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਮਿੱਤਰੋ। 9779159511 ਬਾਈ ਦਾ ਮੋਬਾਈਲ ਨੰਬਰ ਹੈ। ਸੋ ਇੱਥੇ ਆ ਕੇ ਜਿਹੜੀ ਤੁਹਾਨੂੰ ਕੱਟੀ ਪਸੰਦ ਆਊਗੀ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।